ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਵੀਡੀਓ, ਜਿਹਦੇ ਲਈ ਆਪਾਂ ਨੇ ਚੀਨੀ ਲੈ ਲਈ। ਚੀਨੀ ਨੂੰ ਆਪਾਂ ਜਾਰ 'ਚ ਪਾ ਕੇ ਪੀਸ ਲੈਂਦੇ ਹਾਂ। ਇਹਨੂੰ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਆਪਾਂ ਚੀਨੀ ਨੂੰ। ਲਓ ਜੀ, ਚੀਨੀ ਆਪਾਂ ਨੇ ਪੀਸ ਲਈ, ਦੇਖੋ ਬਿਲਕੁਲ ਬਰੀਕ ਕਰ ਲਈ। ਇਹਨੂੰ ਆਪਾਂ ਇੱਦਾਂ ਲਓ ਜੀ ਪਾਊਡਰ ਬਣਾ ਲਿਆ ਇਹਦਾ। ਇਹਨੂੰ ਹੁਣ ਆਪਾਂ ਕੌਲੀ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਆਪਾਂ ਨੇ ਆਹ ਦਹੀਂ ਲੈ ਲਈ, ਆਪਾਂ ਇਹਨੂੰ ਆ ਕੱਪ ਦੇ ਵਿੱਚ ਪਾ ਲੈਂਦੇ ਹਾਂ। ਆਪਾਂ ਮਿਕਸੀ 'ਚ ਵੀ ਕਰ ਸਕਦੇ ਤੇ ਪਰ ਮਿਕਸੀ 'ਚ ਨਹੀਂ ਕਰਦੇ, ਆਪਾਂ ਇਹਨੂੰ ਦੇਸੀ ਤਰੀਕੇ ਨਾਲ ਕਰਾਂਗੇ। ਮਿਕਸੀ ਵਾਲੀ ਜ਼ਿਆਦਾ ਪਤਲੀ ਜਿਹੀ ਹੋ ਜਾਂਦੀ ਹੈ ਜੀ। ਚੰਗੀ ਤਰ੍ਹਾਂ ਇਹਨੂੰ ਆਪਾਂ ਇੱਦਾਂ ਫੈਂਟ ਲਵਾਂਗੇ। ਉਨੀ ਦੇਰ ਤੱਕ ਫੈਂਟਾਂਗੇ ਜਿੰਨੀ ਦੇਰ ਤੱਕ ਇਹਦੇ ਝੱਗ ਨਹੀਂ ਉੱਠ ਕੱਢਦੀ ਦਹੀਂ 'ਚ। ਲਓ ਜੀ, ਆਪਾਂ ਨੇ ਚੰਗੀ ਤਰ੍ਹਾਂ ਫੈਂਟ ਲਈ ਦਹੀਂ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਦੁਬਾਰਾ ਫੇਰ ਫੈਂਟਾਂਗੇ। ਹੁਣ ਆਪਾਂ ਲੋੜ ਅਨੁਸਾਰ ਇਹਦੇ ਵਿੱਚ ਪਾਣੀ ਪਾ ਲੈਂਦੇ ਹਾਂ। ਇਹਨੂੰ ਚੰਗੀ ਤਰ੍ਹਾਂ ਫੇਰ ਮਿਕਸ ਕਰ ਲੈਂਦੇ ਹਾਂ। ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਚੀਨੀ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ ਉਨੀ ਕੁ ਚੀਨੀ ਪਾਵਾਂਗੇ ਆਪਾਂ। 3 ਕੁ ਚਮਚੇ ਚੀਨੀ ਦੇ ਪਾ ਲੈਂਦੇ ਹਾਂ, ਤਿੰਨ ਢਾਈ ਕੁ। ਇਹਨੂੰ ਮਿਕਸ ਕਰ ਲੈਂਦੇ ਹਾਂ। ਚੀਨੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆਪਾਂ ਤਾਂ ਜੋ ਦਹੀਂ 'ਚ ਰਲ ਜਾਵੇ। ਲਓ ਜੀ, ਦਹੀਂ ਆਪਣੀ ਦੇਖੋ ਚੰਗੀ ਤਰ੍ਹਾਂ ਮਿਕਸ ਹੋ ਗਈ। ਲਓ ਜੀ, ਜਿਹੜੀ ਆਪਾਂ ਗਲਾਸ ਲੈ ਲਏ ਦੋ, ਆਪਾਂ ਨੇ ਦੋ ਗਲਾਸ ਲੈ ਲਏ। ਜਿਹੜੀ ਆ lassi ਬਣਾਈ ਤੀ, ਇਹਨਾਂ ਨੂੰ ਗਲਾਸਾਂ ਦੇ ਵਿੱਚ ਪਾ ਲੈਂਦੇ ਹਾਂ।
ਇਹਦੇ ਵਿੱਚ ਥੋੜਾ ਜਿਹਾ ਆਪਾਂ ਬਦਾਮ ਵੀ ਰਲਾ ਲਏ ਵਿੱਚ। ਇੱਧਰ ਆਪਾਂ ਨੇ ਉਬਾਲੇ ਹੋਏ ਦੁੱਧ ਦੀ ਕਰੀਮ ਲੈ ਲਈ। ਉਬਾਲੇ ਹੋਏ ਦੁੱਧ ਦੀ ਮਲਾਈ ਆ, ਕਰੀਮ ਨਹੀਂ ਹੈਗੀ ਜੀ, ਦੁੱਧ ਦੇ ਉੱਪਰੋਂ ਲਾਹੀ ਹੋਈ ਮਲਾਈ ਆ। ਇਹਨੂੰ ਵੀ ਆਪਾਂ lassi ਦੇ ਵਿੱਚ ਐਡ ਕਰ ਦਿੰਨੇ ਆ। ਇੱਧਰ ਆਪਾਂ ਨੇ ਲੈ ਲਈ ਥੋੜੀ ਜਿਹੀ ਟੂਟੀ ਫਰੂਟੀ, ਇਹਨੂੰ ਵੀ ਆਪਾਂ lassi ਦੇ ਵਿੱਚ ਐਡ ਕਰ ਦਿੰਨੇ ਆ। ਇੱਧਰ ਆਪਾਂ ਨੇ ਬਦਾਮ ਲੈ ਲਏ, ਇਹ ਵੀ ਆਪਾਂ lassi ਦੇ ਵਿੱਚ ਐਡ ਕਰ ਦਿੰਨੇ ਆ, ਕਿਉਂਕਿ ਜਿੰਨਾ ਚਿਰ ਆਪਾਂ ਉਬਾਲੇ ਹੋਏ ਦੁੱਧ ਦੇ ਵਿੱਚ ਮਲਾਈ ਨਹੀਂ ਪਾਉਂਦੇ ਜੀ, ਉਨਾ ਦੇਰ ਤੱਕ lassi ਨਹੀਂ ਬਣਦੀ। lassi ਮਲਾਈ ਨਾਲ ਹੀ ਬਣਦੀ ਆ, ਉਬਾਲੇ ਹੋਏ ਦੁੱਧ ਦੀ ਮਲਾਈ ਹੋਵੇ ਵਿੱਚ। ਲਓ ਜੀ, ਆਪਣੀ ਖੱਟੀ ਤੇ ਮਿੱਠੀ lassi ਬਣ ਕੇ ਤਿਆਰ ਆ। ਪੰਜਾਬੀਆਂ ਦੇ ਰੂਹ ਦੀ ਖੁਰਾਕ ਮਨਪਸੰਦ। ਵੀਡੀਓ ਨੂੰ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਕਿੰਨੀ ਵਧੀਆ ਕਰੀਮ ਨਾਲ lassi ਲੱਗਦੀ ਆ ਮਲਾਈ ਨਾਲ।